ਵਾਹਿਗੁਰੂ। ਅੱਗੇ ਵੇਖਣਾ ਪਏਗਾ, ਕਿਉਂਕਿ ਪਰਮੇਸ਼ਰ ਨੇ ਅੱਗੇ ਅੱਖਾਂ ਲਾਈਆਂ, ਦ੍ਰਿਸ਼ਟੀ ਲਾਈ। ਸੰਸਾਰ ਨੂੰ ਮਾੜਾ ਆਖਦੇ ਆ, ਕੋਈ ਗੁਣ ਹੈ ਉਹਦਾ ਕਿੱਥੇ ਪ੍ਰਦਰਸ਼ਨ ਕਰਨਾ ਹੈ? ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਸਾਂਝੇ ਗੁਰੂ ਹਨ, ਰਹਿਬਰ। 239 ਸਾਲ ਜੀ ਕੇ, ਪ੍ਰੈਕਟੀਕਲ ਜੀਵਨ ਜੀ ਕੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਪਹਿਲੋਂ 4000 ਮਜ਼ਹਬ ਸੀ, ਧਰਮ ਤਾਂ ਇੱਕੋ ਹੀ ਹੈ, ਉਦੋਂ ਵੀ ਹੁਣ ਵੀ ਥੋੜ੍ਹੇ ਬਾਹਲੇ ਘੱਟ ਵੱਧ ਹੋਣਗੇ। ਸੋ ਕੀ 4000 ਇੱਕ ਹੋ ਗਿਆ? ਨਹੀਂ। ਸੋ ਨਿਰਾਲਾ ਪਰਮੇਸ਼ਰ ਨੇ ਆਜ਼ਾਦ ਬਣਾਇਆ ਹੈ, ਜਿਵੇਂ ਜੀਣਾ ਹੈ ਜੀ। ਖਾਂਦਿਆਂ, ਪੀਂਦਿਆਂ, ਪਹਿਨਦਿਆਂ, ਸੌਂਦਿਆਂ ਕੀ ਬੰਦਸ਼ਾਂ ਪਾਈਆਂ? ਕੋਲੋਂ ਨਹੀਂ ਬੋਲ ਰਿਹਾ, ਗੁਰਬਾਣੀ ਦੇ ਸ਼ਬਦ ਦੇ ਅਰਥ ਕਰ ਰਿਹਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੋਂ। ਸਰੀਰ ਇਹ ਗਿੰਨੀ ਬੁੱਕ 'ਚ ਬਹੁਤ ਨਾਂ ਕਰਾ ਲਏ। ਠੀਕ ਹੈ, ਨੀਂਦ ਵੀ ਜ਼ਰੂਰੀ ਹੈ, 7 ਤੋਂ 9 ਘੰਟੇ। ਬੱਚੇ ਨੂੰ ਦੁੱਗਣੀ ਨੀਂਦ, ਉਹਨੂੰ 18 ਘੰਟੇ ਨੀਂਦ। ਪਰਮੇਸ਼ਰ ਦੇ ਵਿਧੀ ਬਣਾਈ ਹੈ, ਜੁਗਤਾਂ ਬਣਾਈਆਂ, ਜੁਗਤ ਭੁਗਤ ਮੁਕਤ, ਸਭ ਕੁਛ ਗੁਰੂ ਕੋਲ ਹੈ। ਸੋ ਜਦੋਂ ਸਭ ਕੁਛ ਪਰਮੇਸ਼ਰ ਤੋਂ ਆਇਆ, ਫਿਰ ਪਰਮੇਸ਼ਰ ਦਾ ਹੋ ਗਿਆ ਨਾ। ਜੇ ਸਾਹਮਣੇ ਤੀਰ ਹੈ, ਲੋਹਾ ਕਿੱਥੋਂ ਨਿਕਲਿਆ? ਧਰਤੀ ਚੋਂ। ਸੋ ਖੋਜ ਕਰਕੇ ਬਣਾਇਆ, ਲੁਹਾਰ ਨੇ ਬਣਾਇਆ, ਮਸ਼ੀਨਾਂ 'ਚ ਗਿਆ, ਇਹ ਤੀਰ ਬਣ ਗਿਆ।
ਤੂੰ ਅੱਗੇ ਹੁੰਨਾ ਹੈ ਤੀਰ ਦੇ, ਮੇਰੇ ਮਾਰੋ, ਮੇਰੇ ਗੋਲੀ ਮਾਰੋ। ਨਹੀਂ, ਆਪਣਾ ਬਚਾਵ ਕਰਨਾ ਸੀ। ਸੋ ਪਰਮੇਸ਼ਰ ਨੇ ਅੰਤਰਜਾਮੀ ਬਣਾਇਆ ਹੈ ਨਾ, ਪਰਮੇਸ਼ਰ ਕਹਿੰਦਾ ਮੈਨੂੰ ਉਲਾਂਭਾ ਦਿਓ। ਤੈਨੂੰ ਆਪਣੇ ਆਪ ਦਾ, ਮੈਂ ਹੀ ਆਪਣੇ ਆਪ ਨਾਲ ਗੱਲ ਕਰ ਰਹਾ ਹਾਂ, ਪਰਮੇਸ਼ਰ ਨਾਲ ਗੱਲਾਂ ਕਰ ਰਿਹਾ ਹਾਂ, ਅੰਦਰ ਹੀ ਉਹ ਬੈਠਾ ਹੈ, ਅੰਤਰਜਾਮੀ ਬਣਾਇਆ ਹੈ ਨਾ। ਸੋ ਜੇ ਗੋਲੀਆਂ ਅੱਗੇ ਵੇਖਦੇ ਆ, ਗੋਲੀ ਨੇ ਤੇ ਆਰ ਪਾਰ ਹੋ ਜਾਣਾ ਹੈ। ਸੋ ਜੇ ਨੀਹਾਂ 'ਚ ਖੜ੍ਹੇ ਅੱਜ ਬੱਚੇ ਸ਼ਹਾਦਤ ਦਾ ਜਾਮ ਪੀ ਗਏ, ਸ਼ਹੀਦੀ ਨੂੰ, ਉਹਨਾਂ ਦੀ ਸ਼ਹੀਦੀ ਨੂੰ, ਬੱਚਿਆਂ ਦੀ ਨੂੰ ਕੋਈ ਸ਼ਬਦ ਨਹੀਂ ਮੇਰੇ ਕੋਲ। ਅਸੰਖ ਵਾਰੀ ਪ੍ਰਣਾਮ ਕਰਦਾ ਹਾਂ, ਨਮਸਕਾਰ ਕਰਦਾ ਹਾਂ। ਸੋ ਇਹ ਸੰਸਕਾਰ ਦੇਣੇ ਪੈਣਗੇ। ਕੁਛ ਮਾਤਾ ਪਿਤਾ ਦਾ ਜ਼ਰੂਰ ਹਿੱਸਾ ਹੁੰਦਾ ਹੈ। ਮਾਤਾ ਪਿਤਾ ਪਹਿਲੋਂ ਗੁਰੂ ਹੁੰਦੇ ਹਨ। ਬੱਚੇ ਨੂੰ ਸਿੱਖਿਆ ਦੇਣੀ, ਜਿੰਨੇ ਮਾਤਾ ਪਿਤਾ ਨੂੰ ਖਿੱਚ ਹੈ, ਹੋਰ ਕਿਸੇ ਨੂੰ ਹੈ ਨਹੀਂ। ਫਿਰ ਦੂਸਰੇ ਪਰਮੇਸ਼ਰ, ਉਹ ਸਾਡੇ ਮਾਤਾ ਪਿਤਾ ਹਨ, ਸਭ ਕੁਛ ਹਨ। ਲਾਇਕ ਪੁੱਤਰ ਤੋਂ ਕੀ ਲੁਕਾ ਕੇ ਰੱਖਣਗੇ? ਸਭ ਕੁਛ ਉਹਨਾਂ ਧਰਤੀ 'ਚ ਇੱਕੋ ਵਾਰੀ ਪਾਇਆ ਹੈ। ਜਿਉਂ-ਜਿਉਂ ਸੂਝ ਬੂਝ ਅਕਲ ਆਉਂਦੀ ਹੈ, ਅਸੀਂ ਕੱਢ ਰਹੇ ਹਾਂ। ਕੱਚਾ ਮਾਲ ਦਿੱਤਾ ਹੈ ਪਰਮੇਸ਼ਰ ਨੇ, ਪੱਕਾ ਆਪਣੀ ਸੂਝ ਬੂਝ ਅਕਲ ਨਾਲ, ਸਮਝ ਨਾਲ ਬਣਾਉਣਾ ਹੈ। ਲੋੜੀਂਦਾ ਸਮਾਨ ਉਹਨਾਂ ਦਿੱਤਾ ਹੈ, ਆਟੋਮੈਟਿਕ ਦੇ ਰਹੇ ਹਨ। ਹਵਾ, ਪਾਣੀ, ਅੱਗ, ਇਹ ਪੰਜਾਂ ਤੱਤਾਂ ਦਾ ਸਾਰਾ ਸਰਕਲ ਹੈ। ਹੋ ਸਕਦਾ ਛੇਵਾਂ ਤੱਤ ਖੋਜ 'ਚ ਆ ਜੇ। ਛੇਵਾਂ ਆ ਜਾਂਦਾ ਹੈ ਜਦੋਂ ਲੋੜ ਹੁੰਦੀ ਹੈ ਨਾ, ਵੋਟਾਂ ਮੰਗਣੀਆਂ ਜਾਂ ਹੋਰ, ਮੈਂ ਤੇਰਾ ਭਾਈ ਹਾਂ, ਛੇਵਾਂ ਤੱਤ ਵੀ ਆ ਜਾਂਦਾ ਹੈ। ਬੱਚੇ ਨੂੰ ਅੱਗੇ ਦਿਸਦਾ ਨਹੀਂ, ਬੱਚੇ ਨੂੰ ਜਵਾਨੀ ਨਹੀਂ ਦਿਸਦੀ। ਦੋ ਬੱਚੇ ਨੂੰ ਹਾਣ ਨੂੰ ਹਾਣ ਪਿਆਰ, ਮਾਤਾ ਪਿਤਾ ਨੂੰ ਭੁੱਲ ਜਾਂਦੇ ਹਨ ਮਸਤੀ 'ਚ ਆਪੇ 'ਚ। ਬੱਚੇ ਨੂੰ ਬੱਚੇ ਪਿਆਰਾ ਹੈ। ਬੱਚਾ ਜਵਾਨੀ ਕਿੱਥੇ ਵੇਖ ਲੇਗਾ? ਉਹ ਜਵਾਨ ਨੂੰ ਵੀ ਨਹੀਂ ਵੇਖ ਸਕਦਾ, ਆਪਣੇ 'ਚ ਜਵਾਨੀ ਕਿਵੇਂ ਵੇਖ ਲੇਗਾ? ਜਵਾਨ ਬੰਦਾ ਜਵਾਨ ਹੋ ਗਿਆ, ਉਹ ਬੁਢਾਪੇ ਨੂੰ ਕਿਵੇਂ ਵੇਖੇਗਾ? ਨਹੀਂ ਵੇਖ ਸਕਦਾ।
ਜਵਾਨੀ ਚੀਜ਼ ਹੀ ਐਸੀ ਹੈ, ਮਾਇਆ ਹੋਏ, ਜਵਾਨੀ ਹੋਏ, ਸੰਭਾਲਣੀ ਬਹੁਤ ਔਖੀ ਹੈ। ਜਵਾਨ ਬੰਦਾ ਬੁੱਢੇ ਨੂੰ ਨਹੀਂ ਵੇਖਦਾ, ਆਪਣੇ 'ਚ ਬੁੱਢਾ ਕਿਵੇਂ ਵੇਖੇਗਾ? ਆਪਣੇ 'ਚ ਵੇਖਣਾ ਸੀ, ਅੱਗੇ ਵੇਖਣਾ ਸੀ, ਯੂ ਟਰਨ ਮਾਰਨੀ ਸੀ, ਪਿਛਾਂਹ ਨੂੰ ਨਹੀਂ ਸੀ ਜਾਣਾ। ਯੂ ਟਰਨ। ਸੰਸਾਰ ਨੂੰ ਨਹੀਂ ਜਿੱਤ ਸਕਦੇ ਅਸੀਂ, ਜਿੰਨੀ ਮਰਜ਼ੀ ਤੂੰ ਜ਼ੋਰ ਲਾ ਲੈ, ਅੱਡੀਆਂ ਤੱਕ ਜ਼ੋਰ ਲਾ ਲੈ, ਦੇਖ ਲੈ, ਹੱਥਾਂ ਤੇ ਸਰ੍ਹੋਂ ਜਮਾ ਕੇ ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਤੂੰ ਆਪਣੇ ਆਪ ਦਾ ਅੰਤਰਜਾਮੀ ਹੈ, ਜਿੰਨਾ ਚਿਰ ਬਾਹਰ ਨੂੰ ਵੇਖੇਗਾ ਨਹੀਂ ਗੱਲ ਬਣਨੀ, ਬਾਹਰੋਂ ਅੰਦਰ ਆਉਣਾ ਪਏਗਾ। ਅੰਦਰ ਹੈ ਤੇਰੇ ਡਰ, ਅੰਦਰ ਹੈ ਵਹਿਮ, ਡਰ ਤੇ ਚਾਰੇ ਪਾਸੇ, ਘਰੋਂ ਨਿਕਲਣਾ ਐਕਸੀਡੈਂਟ ਦਾ ਡਰ ਹੈ, ਚਾਰੇ ਪਾਸੇ ਡਰ ਹੀ ਡਰ ਹੈ। ਘਰੋਂ ਨਿਕਲਣਾ, ਬੱਚੇ ਸਕੂਲ ਗਏ, ਕੋਈ ਕਿਡਨੈਪ ਨਾ ਕਰ ਲੇ, ਚਾਰੇ ਪਾਸੇ ਡਰ ਹੀ ਡਰ ਹੈ। ਸੋ ਬੁੱਢੇ ਨੂੰ ਅੱਗੇ ਰਾਮ ਨਾਮ ਸੱਤ ਨਹੀਂ ਦਿਸ ਰਿਹਾ। ਉਹ ਜੀਣਾ ਚਾਹੁੰਦਾ ਹੈ ਹੋਰ, ਪਿਛਾਂਹ ਨੂੰ ਗੇਅਰ ਲਾਉਂਦਾ ਹੈ। ਨਹੀਂ, ਪਿਛਾਂਹ ਨੂੰ ਗੇਅਰ ਨਹੀਂ ਸੀ ਲਾਣਾ, ਯੂ ਟਰਨ ਕਰਨੀ ਸੀ। ਸੱਚਖੰਡ ਦਾ ਰਸਤਾ ਇੱਧਰ ਨਹੀਂ ਹੈ। ਸੋ ਦੂਸਰੀ ਸੜਕ ਤੇ ਆ ਜਾ, ਘੁੰਮ ਕੇ ਅੱਗੇ ਕੱਟ ਲੱਗਾ ਹੁੰਦਾ ਨਾ, ਅੱਗੇ ਵੇਖਣਾ, ਅੱਗੇ। ਸੇ ਜੇ ਬੱਚੇ ਨੂੰ ਕਾਲ ਦਿਸਦਾ, ਕਾਲ ਦਾ ਕੰਮ ਕੀ ਹੈ? ਜੰਮਣਾ, ਮਰਨਾ, ਪੈਦਾ ਕਰਨਾ, ਖਤਮ ਕਰਨਾ, ਕਾਲ ਸਮਾਂ ਹੈ। ਉਦੋਂ ਅੱਗੇ ਸੀ ਅਕਾਲ। ਜੇ ਬੱਚੇ ਨੂੰ ਅਕਾਲ ਦਿਸਦਾ ਹੈ, ਠੀਕ ਹੈ, ਫਿਰ ਤੂੰ ਅਮਰ ਹੈ। ਇਹ ਤਾਰਾ ਚੜ੍ਹਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ। ਪਰਮੇਸ਼ਰ ਵਿਆਪਕ ਹੈ, ਇਹ ਅੱਖਾਂ ਨਹੀਂ ਵੇਖ ਸਕਦੀਆਂ, ਸੂਖਮ ਹੈ, ਅਸਥੂਲ ਹੈ, ਕੋਈ ਵਿਰਲਾ ਵੇਖਦਾ ਹੈ, ਉਹ ਭਗਤ ਹੈ। ਉਹਨੂੰ ਮੈਂ ਲੰਮਾ ਪੈ ਕੇ ਡੰਡੌਤ ਕਰਦਾ ਹਾਂ। ਇਹ ਬੱਚਿਆਂ ਨੂੰ ਅਕਾਲ ਦਿਸਦਾ ਸੀ। ਅੱਜ ਸੂਰਜ, ਚੰਦਰਮਾ, ਧਰਤੀ ਕੁਛ ਰਹੇ ਨਾ ਰਹੇ, ਉਹਨਾਂ ਦਾ ਨਾਂ ਹਮੇਸ਼ਾ ਲਈ ਅਮਰ ਰਹੇਗਾ। ਜਿਹੜਾ ਪੂਰਨੇ ਪਾ ਗਏ, ਜਿਹੜੀ ਸਾਥ ਦਿੱਤੀ, ਜਾਣਾ ਤੇ ਸਾਰੇ ਨੇ ਸੀ।
ਇਹ ਜਵਾਨ ਨੂੰ ਅਕਾਲ ਦਿਸਣਾ ਚਾਹੀਦਾ ਹੈ, ਬੁੱਢੇ ਨੂੰ ਅਕਾਲ ਦਿਸਣਾ ਚਾਹੀਦਾ ਸੀ, ਬੱਚੇ ਨੂੰ, ਚਲੋ ਬੱਚੇ ਤੇ ਆਂਹਦੇ ਬੱਚਿਆਂ ਵਾਲੀ ਮੱਤ ਹੈ। ਸੋ ਦੇਖ ਲਓ, ਬੱਚੇ ਵੀ ਜਦੋਂ ਸਾਹ ਘੁੱਟਿਆ ਜਾਣਾ ਹੈ, ਕੋਈ ਜਾਦੂ ਨਹੀਂ ਚੱਲਣਾ, ਬੇਹੋਸ਼ ਹੋਣਾ ਹੈ। ਹਵਾ ਜ਼ਰੂਰੀ ਹੈ, ਪੰਜਾਂ ਤੱਤਾਂ ਦਾ ਸਰੀਰ ਹੈ, ਅੰਦਰਲੀ ਹਵਾ ਨੇ ਬਾਹਰਲੀ ਹਵਾ ਨਾਲ ਮਿਲਣਾ ਸੀ। ਜੇ ਗਲੇ ਦੀ ਗਲ ਕੱਟਿਆ ਜਾਣਾ ਹੈ, ਫਿਰ ਮੌਤ ਹੋ ਜਾਣੀ, ਮਰਨ ਹੋ ਜਾਣਾ ਹੈ। ਬੱਚੇ ਨਿੱਕੇ ਨਿੱਕੇ ਕਹਿੰਦੇ ਦਾਦੀ ਮਾਤਾ ਨੂੰ, ਸਾਨੂੰ ਮਾਰ ਥੋੜ੍ਹਾ ਦੇਣਗੇ, ਸੋ ਨੀਹਾਂ 'ਚ ਖੜ੍ਹਾ ਦੇਣਗੇ, ਠੀਕ ਹੈ, ਪਤਾ ਸੀ ਪਰ ਉਹਨਾਂ ਨੂੰ। ਸੋ ਜੇ ਸਾਨੂੰ ਬੱਚੇ ਪਿਆਰੇ ਨੇ, ਦੂਸਰੇ ਨੂੰ ਬੱਚੇ ਪਿਆਰੇ ਨੇ। ਜੇ ਤੂੰ ਮਾਇਆ ਤੈਨੂੰ ਪਿਆਰੀ ਹੈ, ਦੂਸਰਿਆਂ ਨੂੰ ਪਿਆਰੀ ਹੈ। ਕਹਿੰਦੇ ਰਿਸ਼ਵਤ ਲੈਂਦਾ ਹੈ, ਇਹ ਇੰਨੇ ਪੈਸੇ ਲੈਂਦਾ ਜੀ, ਇੱਕ ਪਰਚੀ ਕੱਟਣ ਦਾ 500 ਰੁਪਇਆ ਡਾਕਟਰ ਲੈਂਦਾ। ਜੇ ਤੈਨੂੰ ਮਾਇਆ ਪਿਆਰੀ ਹੈ, ਦੂਸਰੇ ਨੂੰ ਵੀ ਮਾਇਆ ਪਿਆਰੀ ਹੈ। ਸੋ ਆਪਣੇ ਆਪ ਨੂੰ ਬੰਦਾ ਬਣਨਾ ਪਏਗਾ, ਬੰਦਗੀ ਕਰਨੀ ਪਏਗੀ, ਕਿਰਤ ਕਰਨੀ ਪਏਗੀ, ਇਹੀ ਇਹਦਾ ਇਲਾਜ ਹੈ ਜੀ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਵਿਰਲੇ ਹਨ ਜੋ ਇਹ ਸੰਸਾਰ ਦੀ ਰਮਜ ਸਮਝਦੇ ਹਨ। ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੋਲੋ ਨਾ ਬਾਕੀ। ਸੋ ਇਹ ਕੀ ਕਹਿੰਦੇ, ਦੁਨੀਆ ਕੈਸੀ ਹੋ ਗਈ? ਦੁਨੀਆ ਠੀਕ ਹੈ, ਤੂੰ ਆਪਣੇ ਬਾਰੇ ਗੱਲ ਕਰ। ਸੋ ਸਾਰੀ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਇੱਕ ਬੰਦਾ ਬਣਿਆ ਬਹੁਤ ਤਾਕਤ ਰੱਖਦਾ ਬੰਦਾ, ਆਈ ਤੇ ਆ ਜਾਏ ਬਹੁਤ ਕੁਝ ਕਰ ਸਕਦਾ। ਨਾਨਕ ਦੁਨੀਆ ਕੈਸੀ ਹੋਈ, ਸਾਲ ਇੱਕ ਮਿੱਤ ਨਾ ਰਹਿਓ ਕੋਈ। ਅੱਗਾ ਵੇਖਣਾ ਪਏਗਾ, ਕਾਲ ਸਿਰ ਤੇ ਖੜ੍ਹਾ ਹੈ। ਸੋ ਇਹ 2 ਰੁਪਏ ਦਾ ਪੈੱਨ ਨਾ ਸਮਝ, ਇਹ ਅਰਬਾਂ ਖਰਬਾਂ ਦਾ ਚੈੱਕ ਭਰ ਸਕਦਾ ਹੈ। ਸੋ ਨਿੱਕੀ ਜਿਹੀ ਗੱਲ ਨਾ ਸਮਝ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਸੂਰਜ ਚੰਦਰਮਾ ਧਰਤੀ ਰਹੇ ਨਾ ਰਹੇ, ਉਹਨਾਂ ਦੀ ਇਹ ਸਾਹਤ ਨੂੰ ਲੋਕ ਰਾਜੇ ਮਹਾਰਾਜੇ ਪ੍ਰਣਾਮ ਕਰਨਗੇ। ਉਹਨਾਂ ਨੂੰ ਪਤਾ ਸੀ ਅਸੀਂ ਅਕਾਲ ਹਾਂ। ਸਮੇਂ ਨੇ ਇਹਦੇ ਬਣਾਉਣਾ ਉਹਦਾ ਸੁਭਾਅ ਹੈ, ਢਾਹਣਾ, ਘੜਨਾ, ਬਣਾਉਣਾ। ਸੋ ਇਹ ਮਾਤਾ ਸਾਹਿਬੇ ਕਮਾਲ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂੰ ਨਾ ਛਾਡੈ ਖੇਤ। ਇਹ ਪਹਿਲੋਂ ਮਨ ਤੇ ਜਿੱਤ ਕਰਨੀ ਸੀ, ਤਾਂ ਬਾਹਰ ਜਿੱਤ ਹੋਏਗੀ। ਅੰਦਰ ਡਰ ਆਇਆ, ਤੇਰੇ ਕੋਲ ਭਾਵੇਂ AK-47 ਹੈ, ਨਹੀਂ, ਨਹੀਂ ਚੱਲਣੀ, ਕੰਮ ਰਿਹਾ ਹੱਥ 'ਚ ਹੀ ਡਿੱਗ ਪੈਣੀ ਹੈ। ਸੋ ਅੰਦਰੋਂ ਵੱਡਾ ਕਰਨਾ ਪਏਗਾ, ਅੰਦਰ ਨੂੰ ਵੱਡਾ ਕਰਨਾ ਪਏਗਾ, ਡਰ ਦੂਰ ਕਰਨਾ ਪਏਗਾ। ਨਾ ਡਰਾਣਾ ਹੈ, ਨਾ ਡਰਨਾ ਹੈ। ਬੇਪਰਵਾਹ ਨਹੀਂ ਹੋਣਾ, ਬੇਪਰਵਾਹ ਰਹਿਣਾ ਹੈ, ਲਾਪਰਵਾਹ ਨਹੀਂ ਹੋਣਾ। ਇਹ ਭਗਤਾਂ ਦੀ ਨਿਸ਼ਾਨੀ ਹੈ। ਗੁਰਮੁਖ ਬਣਨਾ ਪਏਗਾ, ਵਿਰਲੇ ਗੁਰਮੁਖ ਹਨ। ਪੰਡਤ ਬਣਨਾ ਪਏਗਾ, ਸਰਦਾਰ ਜੀ ਬਣਨਾ ਪਏਗਾ, ਮੀਆਂ ਬਣਨਾ ਪਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਵਿਰਲੇ ਹਨ ਜੋ ਇਹ ਸੱਚ ਦੀ ਲੀਹ ਤੇ ਚੱਲਦੇ ਹਨ। ਕਿਰਤ ਕਰਨੀ, ਇਹੀ ਇਹਦਾ ਇਲਾਜ ਹੈ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਇਹ ਮਸਤੀ ਖੇੜਾ ਆਨੰਦ ਲੈਣ ਆਏ ਸੀ, ਪਰ ਹੋਰ ਧੰਦਿਆਂ 'ਚ ਲੱਗ ਗਏ। ਵਿਰਲੇ ਹਨ ਇਹ ਜੋ ਗੁਲਜਣਬਾਜ਼ੀ ਸਮਝਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਇਹ ਸਿੱਖਾਂ ਦੀਆਂ ਜੋ ਬਹੁਤ ਸ਼ਹਾਦਤਾਂ ਹੋਈਆਂ, ਪੰਜਾਂ ਪਿਆਰਿਆਂ ਵਿੱਚੋਂ ਵੀ ਭਾਈ ਸੰਗਤ ਸਿੰਘ ਜੀ, ਸਾਰਿਆਂ ਨੂੰ ਅਰਬਾਂ ਖਰਬਾਂ ਵਾਰੀ ਕੋਟ ਕੋਟ ਪ੍ਰਣਾਮ ਹੈ ਜੀ। ਤੇਗ ਤੇਗ ਫਤਿਹ।